ਕਿ 15 ਅਗਸਤ ਦਾ ਜਿਹੜੇ ਆਉਣ ਵਾਲੀ ਆ 15 ਅਗਸਤ 1947 ਨੂੰ ਕਹਿੰਦੇ ਦੇਸ਼ ਆਜ਼ਾਦ ਹੋਇਆ ਪਰ ਕੁਝ ਸਿੱਖ ਕਹਿੰਦੇ ਇਹ ਤੁਹਾਡੇ ਲਈ ਹੋਇਆ ਤੁਹਾਡੀਆਂ ਕੁਰਸੀਆਂ ਲਈ ਹੋਇਆ ਤੇ ਅਸੀਂ ਤਾਂ ਇਸੇ ਦੇਸ਼ ਦੇ ਵਾਸੀ ਆ ਸਾਨੂੰ ਨਾ ਤਾਂ 78 ਦਾ ਇਨਸਾਫ ਮਿਲਿਆ ਨਾ ਸਾਨੂੰ 84 ਦਾ ਮਿਲਿਆ ਨਾ ਕੋਈ ਸ਼ਹੀਦ ਹੁੰਦਾ ਨੌਜਵਾਨ ਤੇ ਪੰਜਾਬ ਸਰਕਾਰ ਕਹਿੰਦੀ ਉਹਨੂੰ 1 ਕਰੋੜ ਰੁਪਇਆ ਮਿਆਜਵਾ ਦਿੱਤਾ ਜਾਂਦਾ ਹੈਗਾ ਪਰ ਉਹਦੇ ਸਾਹਮਣੇ ਅੱਖਾਂ ਦੇ ਸਾਹਮਣੇ ਉਟਿਆ ਹੋਵੇ ਕਰਨਲ ਫੌਜ ਦਾ ਤੇ ਕਰਨਲ ਪਰਿਵਾਰ ਦੀ ਜਿਹੜੀ ਪਤਨੀ ਆ ਉਹ ਬੁਲਾਈ ਹੋਵੇ ਆਪ ਭਵੰਤਮਾਨ ਨੇ ਮੁੱਖ ਮੰਤਰੀ ਨੇ ਕਿ ਸਾਡੇ ਕੋਲ ਆ ਭਾਈ ਤੂੰ ਸਾਡੀ ਭੈਣਾ ਵਰਗੀ ਅਸੀਂ ਤੈਨੂੰ ਜਿਹੜਾ ਕਿ ਇਨਸਾਫ ਦੇਵਾਂਗੇ ਹਸੇ ਕਾਲ ਜੀ ਤੁਹਾਨੂੰ ਕਰਨਲ ਮਾਮਲੇ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਬੱਚੇ-ਬੱਚੇ ਨੂੰ ਪਤਾਗਾ ਕਿ ਪਸਵਿੰਦਰ ਸਿੰਘ ਕਰਨਲ ਬਾਠ ਜਿਹੜਾ ਕਿ ਪੁਲਸ ਨੇ 13 14 ਮਾਰਚ ਦੀ ਰਾਤ ਨੂੰ ਕੁੱਟਿਆ ਸੀ ਜੋ ਕੋ ਜੋ ਹੋਇਆ 바ਕਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਕਰੀਬ 5-6 ਮਹੀਨੇ ਬੀਤ ਜਾਣ ਤੋਂ ਬਾਅਦ ਜਿਹੜੀ ਇਨਕੁਆਰੀ ਆ ਹੁਣ ਸੀਬੀਆਈ ਦੇ ਹਵਾਲੇ ਕੀਤੀ ਹੋਈ ਆ ਕਿ ਕਿਵੇਂ ਉਹਨਾਂ ਨੂੰ ਪੁਲਸ ਵਾਲਿਆਂ ਨੇ ਜਿਹੜਾ ਚਾਰ ਇੰਸਪੈਕਟਰਾਂ ਨੇ ਜਿਹੜਾ ਕਿ ਉਹਦੇ ਮੁੰਡਾ ਜਿਹੜਾ ਅੰਗਤ ਬਾਟ ਉਹਦਾ ਸਿਰ ਪਾੜ ਦਿੱਤਾ ਸੀ ਇਹ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਕਿ ਕਿਵੇਂ ਜਿਹੜਾ ਪਰਵਾਰ ਆ ਫਿਰ ਜਸਵਿੰਦਰ ਕੌਰ ਪਤਨੀ ਜਿਹੜਾ ਅਸਵਿੰਦਰ ਸਿੰਘ ਕਰਨਲ ਬਾਠ ਦੀ ਪਤਨੀ ਆ ਤੇ ਗਰਤੇਜ ਸਿੰਘ ਢਿੱਲੋਂ ਉਹਨਾਂ ਦੇ ਰਿਸ਼ਤੇਦਾਰ ਕਵੇਂ ਉਹਨਾਂ ਨੇ ਜਦੋਂ ਜ਼ਹਿਰ ਕਰਕੇ ਜਿਹੜਾ 5 ਮਹੀਨੇ ਉਹ ਘਰੇ ਨਹੀਂ ਟਿਕੇ ਤੇ ਉਹਨਾਂ ਨੇ ਆਖਰ ਜਿਹੜਾ ਕਿ ਉਹਨਾਂ ਦੀ ਇੱਕੋ ਇੱਕ ਮੰਗ ਸੀ ਕਿ ਸਾਨੂੰ ਸੱਚਾਈ ਦੱਸੀ ਜਾਵੇ ਸਾਨੂੰ ਪਤਾ ਲੱਗੇ ਕਿ ਭਾਈ ਕਿਹਦੇ ਵਿੱਚ ਗਲਤੀ ਆ ਸਾਡੇ ਬੰਦਿਆਂ ਵਿੱਚ ਗਲਤੀ ਆ ਜਾਂ ਤੁਹਾਡੇ ਜਿਹੜੇ ਚਾਰ ਐਂਸ ਇਤਰਾ ਜਾਂ ਕੋਈ ਹੋਰ ਮਲਾਜ ਨੇ ਜਿਹੜੇ ਆਠਾ ਤੇ ਉਹਨਾਂ ਦੇ ਵਿੱਚ ਗਲਤੀ ਆ ਤੇ ਹੁਣ ਜਿਹੜੀ ਜਿਹੜੀ ਸੀਬੀਆਈ ਨੂੰ ਜਿਹੜਾ ਹਾਈ ਕੋਰਟ ਨੇ ਮਾਰਕ ਕੀਤਾ ਹੋਗਾ ਤੇ ਇਹਦੀ ਸਾਰੀ ਇਨਵੈਸਟੀਗੇਸ਼ਨਾਂ ਜਿਹੜੀ ਹੁਣ ਸੀਬੀਆਈ ਦੇ ਹਵਾਲੇ ਆ ਤੇ ਉਹ ਜਿਹੜਾ ਦੁੱਧ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਕਰੂਗਾ ਤੇ ਐਤੋਂ ਇਹ ਵੀ ਪਤਾ ਲੱਗਿਆ ਕਿ ਉਹਨਾਂ ਐਂਸ ਬੈਟਰਾਂ ਦੇ ਉੱਪਰ ਜਿਹੜੀ ਵੱਡੀ ਗੱਲ ਡਿੱਗਣ ਵਾਲੀ ਆ ਉਹ ਆਪਾਂ ਬਾਅਦ ਚ ਗੱਲਬਾਤ ਕਰਦੇ ਆ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਰਨਲ ਦੇ ਮਾਮਲੇ ਦੇ ਨਾਲ ਜੁੜੀ ਖਬਰ ਕੀ ਆ ਤੇ ਕਰਨਲ ਪਰਿਵਾਰ ਦੇ ਨਾਲ ਬਹੁਤ ਸਾਰੀਆਂ ਖਬਰਾਂ ਜੁੜੀਆਂ ਨੇ ਜਿਸ ਤਰ੍ਹਾਂ ਜਿਹੜਾ ਆਪਾਂ ਕਹਿ ਦਈਏ ਕਿ ਉਸ ਤੋਂ ਪਹਿਲਾਂ ਜਦੋਂ ਕਰਨਲ ਸਾਹਿਬ ਨੂੰ ਕੁੱਟਿਆਗਾ ਜਸਪ੍ਰੀਤ ਸਿੰਘ ਮੁੰਡਾ ਤੁਹਾਨੂੰ ਬਾਰ-ਬਾਰ ਮੈਂ ਜ਼ਿਕਰ ਕਰਦਾਗਾ ਕਿ ਉਹ ਉਹਦਾ ਅਨਕਾਉਂਟਰ ਕੀਤਾ ਝੂਠਾ ਫੇਕ ਅਨਕਾਉਂਟਰ ਕੀਤਾ ਅਨਕਾਉਂਟਰ ਕਰਨ ਤੋਂ ਬਾਅਦ ਹੰਕਾਰੇ ਹੋਏ ਪੁਲਿਸ ਵਾਲਿਆਂ ਨੇ ਫੇਰ ਆ ਕਰਨਲ ਤੇ ਉਹਦੇ ਮੰਡੇ ਨੂੰ ਆ ਕੇ ਢਾ ਲਿਆ ਬੱਕਰੇ ਵਾਂਗ ਤੇ ਫਿਰ ਕੀ ਕੁਝ ਉਹਨਾਂ ਦੇ ਨਾਲ ਕੀਤਾ ਤੇ ਜਿਹੜਾ ਪਰਿਵਾਰ ਤੜਫਦਾ ਰਿਹਾ 5 ਮਹੀਨੇ ਘਰੇ ਜਿਹੜਾ ਉਹਨਾਂ ਨੇ ਸੌਂਕ ਨਹੀਂ ਦੇਖਿਆ ਹੁਣ ਮੈਨੂੰ ਲੱਗਦਾ ਪੂਰੀ ਨੀਂਦ ਆ ਕਿ ਹੁਣ ਉਧਰ ਉਹ ਭਗਵੰਤ ਮਾਨ ਨਹੀਂ ਕਾਰਵਾਈ ਕਰ ਰਿਹਾ ਉਹਨਾਂ ਤੇ ਅਫਸਰਾਂ ਤੇ ਡੀਜੀਪੀ ਨਹੀਂ ਕਾਰਵਾਈ ਕਰ ਰਿਹਾ ਪੁਲਸ ਦਾ ਐਸਐਸਪੀ ਜਿਹੜਾ ਉਹ ਕਹਿੰਦਾ ਕੰਪਰੋਮਾਈਜ਼ ਕਰ ਲੋ ਇਹਨਾਂ ਦੇ ਨਾਲ ਜਾਨੀ ਕਿ ਪਰਿਵਾਰ ਕੋਲ ਜਦੋਂ ਕੋਈ ਰਸਤਾ ਨਾ ਬਚਿਆ ਦੇ ਸਾਬਕਾ ਸੈਨਿਕ ਫੌਜੀਆ ਨੇ ਜਿਹੜਾ ਧਰਨੇ ਮਜਾਰੇ ਵੀ ਕੀਤੇ ਫਿਰ ਜਾ ਕੇ ਜਿਹੜਾ ਇਹ ਮਾਵਲਾ ਦਾ ਸਾਰਾ ਕੋਰਟ ਦੇ ਵਿੱਚ ਜਾਂਦਾਗਾ ਕੋਰਟ ਵੱਲੋਂ ਤੁਹਾਨੂੰ ਪਤਾ ਕਿ ਸੱਟ ਬਣਾਈ ਜਾਂਦੀ ਆ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੁਲਿਸ ਮਹਿਕਮਾ ਹੋਵੇ ਜਾਂ ਕੋਈ ਹੋਰ ਮਹਿਕਮਾ ਹੋਵੇ ਹਰ ਕੋਈ ਆਪਣੇਆਂ ਨੂੰ ਬਚਾਉਂਦਾਗਾ ਤੇ ਚੰਡੀਗੜ੍ਹ ਪੁਲਿਸ ਨੇ ਵੀ ਉਹੀ ਕੰਮ ਕੀਤਾ ਜਿਹੜਾ ਐਸਐਸਪੀ ਨਾਰਕ ਸਿੰਘ ਨੇ ਕੀਤਾ ਜਾਂ ਭਗਵੰਤ ਮਾਨ ਨੇ ਕੀਤਾ ਜਾਂ ਡੀਜੀਪੀ ਪੰਜਾਬ ਨੇ ਕੀਤਾ ਤੇ ਉਹਨਾਂ ਨੇ ਵੀ ਜਿਹੜਾ ਇਹਨਾਂ ਚਾਰੇ ਜਿਹੜੇ ਇਨਸਪੈਕਟਰ ਨੇ ਉਹਨਾਂ ਨੂੰ ਬਚਾਇਆ ਤੇ ਦੋ ਪੁਲਿਸ ਮੁਲਾਜ਼ਮਾਂ ਦਾ ਨਾਮ ਹੋਰ ਆ ਛੇ ਜਾਣੇ ਦਾ ਕੁੱਲ ਨਾਮ ਆ ਇਹਦੇ ਵਿੱਚ ਅੱਗੇ ਕਿਹੜੇ-ਕਿਹੜੇ ਬੰਦੇ ਆਉਂਦੇ ਆ ਨਾਲ ਹੀ ਜਸਪ੍ਰੀਤ ਸਿੰਘ ਦਾ ਮਾਮਲਾ ਪੱਕਿਆ ਹੋਇਆ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਕਰਨਲ ਪਰਿਵਾਰ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੇਰ ਸੈਨਿਕ ਇਕੱਠੇ ਹੋ ਗਏ ਆ ਦੇਖੋ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਣਾ ਭਾਈਚਾਰ ਕਾਇਮ ਰਹਿਣਾ ਜਿਹੜਾ ਜ਼ਰੂਰੀ ਆ ਚਾਹੇ ਬੰਦਾ ਕਿਸੇ ਮਰਜ਼ੀ ਵਿਭਾਗ ਵਿੱਚ ਕੰਮ ਕਰਦਾਗਾ ਚਾਹੇ ਕਿਸੇ ਸੰਸਥਾ ਦੇ ਵਿੱਚ ਕੰਮ ਕਰਦਾਗਾ ਜੇਕਰ ਤੁਹਾਨੂੰ ਪੰਜਾਬ ਸਰਕਾਰ ਜਾਂ ਕੋਈ ਹੋਰ ਇਨਸਾਫ ਨਹੀਂ ਮਿਲਦਾ ਤਾਂ ਤੁਹਾਨੂੰ ਇੱਕ ਮਿੱਠ ਹੋਣ ਦੀ ਜਿਹੜਾ ਬਹੁਤ ਜ਼ਰੂਰਤ ਹੁੰਦੀ ਆ ਤੇ ਇਹ ਸਾਵਕਾ ਸੈਂਕਾ ਨੇ ਪਹਿਲਾਂ ਵੀ ਕਰਕੇ ਦਿਖਾਇਆ ਤੇ ਹੁਣ ਇੱਕ ਵੱਡਾ ਐਲਾਨ ਕਰ ਦਿੱਤਾ ਉਹ ਤੁਹਾਨੂੰ ਮੈਂ ਪੜ ਕੇ ਸੁਣਾਉਣਾਗਾ ਕਿ 15 ਅਗਸਤ ਦਾ ਜਿਹੜੀ ਆਉਣ ਵਾਲੀ ਆ 15 ਅਗਸਤ 1947 ਨੂੰ ਕਹਿੰਦੇ ਦੇਸ਼ ਆ आजाद ਹੋਇਆ ਪਰ ਕੁਝ ਸਿੱਖ ਕਹਿੰਦੇ ਇਹ ਤੁਹਾਡੇ ਲਈ ਹੋਇਆ ਤੁਹਾਡੀਆਂ ਕੁਰਸੀਆਂ ਲਈ ਹੋਇਆ ਤੇ ਅਸੀਂ ਤਾਂ ਇਸੇ ਦੇਸ਼ ਦੇ ਵਾਸੀ ਆ ਸਾਨੂੰ ਨਾ ਤਾਂ 78 ਦਾ ਹਿਸਾਬ ਮਿਲੇ ਆ ਨਾ ਸਾਨੂੰ 84 ਦਾ ਮਿਲੇ ਆ ਨਾ 84 ਕਤਲਿਆਂ ਦਾ ਮਿਲੇ ਆ ਨਾ ਅੱਜ ਤੱਕ ਜਿੰਨੇ ਬਾਕੀ ਹੋਇਆ ਜਿੰਨੇ ਕਾਂਡ ਹੋਇਆ ਬਰਗਾੜੀ ਕਾਂਡ ਹੋਇਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਨਾ ਉਹਦਾ ਇਨਸਾਫ ਮਿਲਿਆ ਜਣੀ ਕਿ ਸਿੱਖਾਂ ਨੂੰ 40 40 ਸਾਲ ਲੰਘੇ 42 43 ਸਾਲ ਲੰਘਣ ਤੋਂ ਬਾਅਦ ਵੀ ਜਿਹੜਾ ਕੋਈ ਇਨਸਾਫ ਉਹਨਾਂ ਦੇ ਭੱਲੇ ਨਹੀਂ ਪਿਆ ਇਸ ਕਰਕੇ ਸਿੱਖ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਹੁਣ ਆਪਾਂ ਗੱਲ ਮੁੱਦੇ ਤੇ ਆਉਨੇ ਕਰਨਲ ਬਾਠ ਦੇ ਜਿਹੜਾ ਕੇਸ ਦੇ ਵਿੱਚ ਆ ਉਹ ਪੰਜਾਹ ਸਰਕਾਰ ਵੱਲੋਂ ਜਿਹੜਾ ਠੋਸ ਕਾਰਵਾਈ ਨਾ ਹੋਣ ਤੇ ਰੋਸ ਵੱਜੋ ਸੇਵਾਮੁਕਤ ਹਾਂ ਦੇ ਆਫਸਰਾਂ ਦਾ ਵੱਡਾ ਐਲਾਨ ਕਰ ਦਿੱਤਾ ਹੈਗਾ ਉਹਨਾਂ ਦਾ ਐਲਾਨ ਕਿਹਾ ਕੀਤਾਗਾ ਕਿ 15 ਅਗਸਤ ਨੂੰ ਜਿਹੜਾ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਹੈਗਾ ਸਰਕਾਰ ਵੱਲੋਂ ਇੰਦੇ ਵੱਲੋਂ ਖੁਦ ਮੁੱਖ ਮੰਤਰੀ ਵੱਲੋਂ ਜਿਹੜਾ ਕਿ ਝੰਡੇ ਦੀ ਕਰਾਸਮਿਕ ਕੀਤੀ ਜਾਂਦੀ ਆ ਤੇ ਉਹ ਚੜਾਏ ਜਾਂਦੇ ਆ ਬਖਵਾਕਾ ਕਾਲਜਾਂ ਦੇ ਵਿੱਚ ਜਾਂ ਕਿਤੇ ਹੋਰ ਤੇ ਹੁਣ ਜਿਹੜਾ ਇਹ 15 ਅਗਸਤ ਨੂੰ ਜਿਹੜਾ ਆਜ਼ਾਦੀ ਦਿਹਾੜਾ ਆ ਰਿਹਾਗਾ ਜਿਹੜੇ ਸੇਵਾਮੁਕਤ ਸੈਨਿਕ ਨੇ ਉਹਨਾਂ ਨੇ ਵੱਡਾ ਲਾਂਣ ਕਰ ਦਿੱਤਾ ਕਿ ਪੰਜਾਬ ਸਰਕਾਰ ਨੇ ਸਾਡਾ ਇੱਕ ਫੌਜ ਦਾ ਕਰਨਲ ਕੁੱਟਿਆ ਮਜੂਦਾ ਤੇ ਉਹਦੇ ਕੋਈ ਕਾਰਵਾਈ ਨਹੀਂ ਕੀਤੀ ਜਿਵੇਂ ਕਿ ਪਰਿਵਾਰ ਨੇ ਆਖ ਕੇ 5 ਮਹੀਨੇ ਜਦੋਜਾਦ ਕਰਕੇ ਉਹ ਪਰਿਵਾਰ ਨੇ ਸੀਬੀਏ ਦੀ ਣਕਵਾਰੀ ਮਾਰਕ ਕਰਵਾਈ ਆ ਇਹਦੇ ਰੋਜ਼ ਵਜੋਂ ਜਿਹੜਾ ਜਿਹੜੇ ਸਾਬਕਾ ਸੈਨਿਕ ਨੇ ਸਾਬਕਾ ਫੌਜੀ ਨੇ ਉਹ ਕਹਿੰਦੇ ਇਸ ਆਜ਼ਾਦੀ ਦੇ ਦਿਹਾੜੇ ਦੇ 15 ਅਗਸਤ ਦੇ ਵਿੱਚ ਤੇ ਉਹ ਉੱਥੇ ਮੌਜੂਦ ਨਹੀਂ ਹੋਣਗੇ ਕਿਉਂਕਿ ਉਹਨਾਂ ਨੂੰ ਜਿਹੜਾ ਉਸ ਤੋਂ ਪਹਿਲਾਂ ਜਿਹੜੀਆਂ ਚਿੱਠੀਆਂ ਪਾਈਆਂ ਜਾਂਦੀਆਂ ਲੈਟਰ ਕੱਢੇ ਜਾਂਦੇ ਆ ਜਿੰਨੇ ਵੀ ਸਾਬਕਾ ਫੌਜੀ ਹੁੰਦੇ ਆ ਅਫਸਰ ਹੁੰਦੇ ਆ ਚਾਹੇ ਕੈਪਟਨ ਰੈਂਕ ਦਾ ਚਾਹੇ ਕੋਈ ਵੀ ਅਧਿਕਾਰੀ ਆ ਫੌਜ ਦਾ ਉਹ 15 ਅਗਸਤ ਨੂੰ ਜਿਹੜਾ ਜਿੱਥੇ ਵੀ ਮਨਾਈ ਜਾਂਦੀ ਆ ਉਸ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ ਪਰ ਐਸੇ ਕਿ ਸੇਵਾਮੁਕਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਜਿਹੜਾ ਸਾਬਕਾ ਫੌਜੀ ਇਹ ਐਲਾਨ ਕਰ ਦਿੱਤਾ ਕਿ ਅਸੀਂ ਇਸ ਵਾਰ ਇਸ ਆਜ਼ਾਦੀ ਦੇ ਦਿਹਾੜੇ ਵਿੱਚ ਸੰਭਲ ਨਹੀਂ ਹੋਵਾਂਗੇ ਪਰ ਹੁਣ ਵੇਖਦੇ ਆ ਕਿ ਬਹੁਤੇ ਸਾਰੇ ਅਜਿਹੇ ਵੀ ਹੁੰਦੇ ਆ ਤਲਵੇ ਚੱਟ ਵੀ ਹੁੰਦੇ ਆ ਹਰ ਇੱਕ ਮਹਿਕਮੇ ਦੇ ਵਿੱਚ ਹੁੰਦੇ ਆ ਤੇ ਉਹ ਕਈ ਜਾਣਗੇ ਵੀ ਕਈਆਂ ਨੂੰ ਆ ਹੁੰਦਾ ਬੜਾ ਚਾਹ ਹੁੰਦਾ ਕਿ ਸਾਨੂੰ ਉੱਥੇ ਸਲਮਾਨਤ ਕਰਨਾ ਠੀਕ ਆ ਕਿ ਭਾਵੇਂ ਤੁਹਾਨੂੰ ਸਲਮਾਨਤਾ ਕਰਨਾ ਚਾਹੀਦਾ ਪਰ ਜੇਕਰ ਤੁਹਾਡੇ ਹੀ ਰੈਂਕ ਦਾ ਵੱਡਾ ਮਲਾਜਮਾ ਜਿਹੜੇ ਥੱਲੇ ਕਮਾਂਡ ਥੱਲੇ ਤੁਸੀਂ ਕੰਮ ਕਰਦੇ ਸੀ ਜਾਂ ਜਿਹੜਾ ਦੇਸ਼ ਨੂੰ ਬਚਾਉਂਦਾਗਾ ਦੇਸ਼ ਨੂੰ ਬਚਾਉਣ ਦੇ ਖਾਤਰ ਤੁਸੀਂ ਜਾਨਾਂ ਅਰਪਣ ਕਰਦੇ ਹੋ ਤੇ ਤੁਹਾਡੀਆਂ ਜਾਨਾਂ ਦੀ ਜਿਹੜੀਆਂ ਤਰੰਗੇ ਵਿੱਚ ਲਟ ਲਟ ਕੇ ਆਉਂਦੀਆਂ ਨੇ ਆ ਦੇਖਿਆ ਕਿ ਹੁਣ ਕਈ ਫੌਜੀਆਂ ਦੇ ਲੋਹਾ ਲੈਂਦੇ ਜਿਹੜਾ ਖਾੜਕੋਆਣਾ ਲੋਹਾ ਲੈਂਦੇ ਅਤਵਾਦੀਆਂ ਦੇ ਨਾਲ ਆ ਤੇ ਉੱਥੇ ਜਿਹੜਾ ਸ਼ਹੀਦियां ਪ੍ਰਾਪਤ ਕੀਤੀਆਂ ਪੰਜਾਬ ਦੇ ਵਿੱਚ ਨੌਜਵਾਨਾਂ ਨੇ ਤੇ ਜੋ ਕੁਝ ਉਹਨਾਂ ਦੇ ਪਰਿਵਾਰ ਨੇ ਦੋਸ਼ ਲਾਇਆ ਸੈਂਟਰ ਸਰਕਾਰ ਉੱਤੇ ਜਾਂ ਫੌਜ ਦੇ ਉੱਪਰ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਪਰ ਜਿਹੜੇ ਕਿ ਹੁਣ ਜੇਕਰ ਪੰਜਾਬ ਦੇ ਵਿੱਚ ਹੀ ਜੇ ਕੋਈ ਸ਼ਹੀਦ ਹੁੰਦਾ ਨੌਜਵਾਨ ਆ ਤੇ ਪੰਜਾਬ ਸਰਕਾਰ ਕਹਿੰਦੀ ਉਹਨੂੰ 1 ਕਰੋੜ ਰੁਪਏ ਮਯਾਜ਼ਵਾ ਦਿੱਤਾ ਜਾਂਦਾ ਹੈਗਾ ਪਰ ਉਹਦੇ ਸਾਹਮਣੇ ਅੱਖਾਂ ਦੇ ਸਾਹਮਣੇ ਕੁੱਟਿਆ ਹੋਵੇ ਕਰਨਲ ਫੌਜ ਦਾ ਤੇ ਕਰਨਲ ਪਰਿਵਾਰ ਦੀ ਜਿਹੜੀ ਪਤਨੀ ਆ ਉਹ ਬੁਲਾਈ ਹੋਵੇ ਆਪ ਭਵੰਤਮਾਨ ਦੇ ਮੁੱਖ ਮੰਤਰੀ ਨੇ ਕਿ ਸਾਡੇ ਕੋਲ ਆ ਭਾਈ ਤੂੰ ਸਾਡੀ ਭੈਣਾ ਵਰਗੀ ਅਸੀਂ ਤੈਨੂੰ ਜਿਹੜਾ ਕਿ ਇਨਸਾਫ ਦੇਵਾਂਗੇ ਇਨਸਾਫ ਕਿੱਥੇ ਦਿੱਤਾ ਗਿਆ ਔਰ ਚਾਰੇ ਐਂਸ ਵੈਟਰਾਂ ਨੂੰ ਬਚਾਇਆ ਗਿਆ ਇਨਸਾਫ ਦੇਣ ਦੀ ਵਾਸਤੇ ਖਰਜ ਲਖਵਾਰ ਕੀਤਾ ਗਿਆ ਤੇ ਇਸ ਦੇ ਰੋਸ ਵਜੋਂ ਜਿਹੜਾ ਹੁਣ ਸਾਫ ਕਾ ਸੈਨਿਕ ਨੇ ਜਿਹੜਾ ਉਹ ਨਹੀਂ 15 ਆਜ਼ਾਦੀ ਦਿਹਾੜੇ ਤੇ ਨਹੀਂ ਆਉਣਗੇ ਤੇ ਇਸ ਵੀਡੀਓ ਦੇ ਨਾਲ ਕੀ ਅਥਵਾਕ ਰੱਖਦੇ ਹੋ ਕਿ ਤੁਹਾਨੂੰ ਲੱਗਦਾਗਾ ਕਿ ਇਸ ਤਰ੍ਹਾਂ ਹੋਣਾ ਜਿਹੜਾ ਜਾਇਜ ਆ ਕਿਉਂਕਿ ਕੋਈ ਵੀ ਆ ਜਦੋਂ ਆਪਣੇ ਪਰਿਵਾਰ ਦਾ ਜੇ ਕੋਈ ਬੰਦਾ ਕੁੱਟ ਦੇਵੇ ਕੁੱਟਿਆ ਜਾਵੇ ਬੁਰੀ ਤਰ੍ਹਾਂ ਤੇ ਉਹੀ ਸਕੇ ਸੰਬੰਧੀ ਸਾਡੇ ਜਿਹੜਾ ਦੂਸਰੇ ਪਾਸੇ ਕੁੱਟਣ ਵਾਲਿਆਂ ਦੇ ਜਿਹੜੇ ਘਰੇ ਜਾਂ ਜਾਂ ਉਹਨਾਂ ਦੇ ਭੋਗਾ ਸਮਾਗਾਂ ਤੇ ਜਾਣ ਤਾਂ ਦੁੱਖ ਤਾਂ ਫਿਰ ਕਿਤੇ ਨਾ ਕਿਤੇ ਲੱਗਦਾ ਹੀ ਆ ਇਸ ਕਰਕੇ ਜਿਹੜਾ ਇਹ ਆਪਣਾ ਜਿਹੜਾ ਸਭ ਤੋਂ ਵੱਡਾ ਜਿਹੜਾ ਮੈਂ ਕਹਿੰਦਾਗਾ ਫੈਸਲਾਗਾ ਜਿਹੜਾ ਸਾਬਕਾ ਸੈਨਿਕਾਂ ਨੇ ਕੀਤਾ ਬਹੁਤ ਹਸ ਲੱਗਾ ਜੋਗ ਲੱਗਦਾ ਮੈਨੂੰ ਤਾਂ ਕਿਉਂਕਿ ਇਹ ਏਕਾ ਜਿਹੜਾ ਏਕਾ ਦਿਖਾਉਣਾ ਸਭ ਤੋਂ ਜ਼ਰੂਰੀ ਗੱਲ ਆ ਤੇ ਤੁਸੀਂ ਆਪਣੀ ਵੀਡੀਓ ਜਿਹੜਾ ਥੱਲੇ ਕਮੈਂਟ ਜ਼ਰੂਰ ਲਿਖੜੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਇਨਸਾਫ ਨਾ ਦੇ ਕੇ ਜਿਹੜਾ ਇੱਕ ਬਿਤਕਰਾ ਕੀਤਾ ਫੌਜ ਦੇ ਨਾਲ ਤੇ ਵੱਧ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਧੰਨਵਾਦ ਵਹਿਰਜੀ ਦਾ ਖਾਲਸਾ ਵਹਿਰਜੀ ਕੀ ਫਤਿਹ